ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ Pakistan ਜਾ ਸਕਦਾ ਹੈ Sikh Jatha. ਸੂਤਰਾਂ ਦੇ ਮੁਤਾਬਿਕ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦੇ ਦਿੱਤੀ ਹੈ। ਗੁਰਪੁਰਬ ਮੌਕੇ Pakistan ਸਥਿਤ ਗੁਰਧਾਮਾਂ ਦੇ ਦਰਸ਼ਨ ਕਰੇਗਾ ਜਥਾ। ਪਹਿਲਾਂ ਕੇਂਦਰ ਸਰਕਾਰ ਨੇ ਹਾਲਾਂਕਿ ਜਥੇ ਨਾ ਭੇਜਣ ਦਾ ਫੈਸਲਾ ਲਿਆ ਸੀ। ਬਕਾਇਦਾ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਪੰਜਾਬ ਸਣੇ ਹੋਰਨਾਂ ਸੂਬੇ ਦੀਆਂ ਸਰਕਾਰਾਂ ਨੂੰ ਜਿਹੜੇ ਕਿ ਪੱਤਰ ਲਿਖਿਆ ਗਿਆ ਸੀ, ਚਿੱਠੀ ਲਿਖੀ ਗਈ ਸੀ ਕਿ ਇਸ ਵਾਰ ਜਥੇ Pakistan ਨਾ ਭੇਜੇ ਜਾਣ। ਹਾਲਾਂਕਿ ਸੁਰੱਖਿਆ ਕਾਰਨਾਂ ਦਾ ਉਸ ਦੇ ਵਿੱਚ ਹਵਾਲਾ ਦਿੱਤਾ ਗਿਆ। ਉਸ ਤੋਂ ਬਾਅਦ ਐਸਜੀਪੀਸੀ ਸਣੇ ਕਈ ਜਥੇਬੰਦੀਆਂ ਦੇ ਵੱਲੋਂ ਇਸ ਫੈਸਲੇ ਤੇ ਸਵਾਲ ਵੀ ਚੁੱਕੇ ਗਏ। ਪਰ ਇਸ ਦੇ ਵਿਚਾਲੇ ਇਹ ਬਹੁਤ ਵੱਡੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ ਕਿ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦੇ ਦਿੱਤੀ ਹੈ। ਗੁਰਪੁਰਬ ਮੌਕੇ ਪਾਕ ਸਥਿਤ ਗੁਰਧਾਮਾਂ ਦੇ ਜਥਾ ਦਰਸ਼ਨ ਕਰੇਗਾ। ਪਹਿਲਾਂ ਕੇਂਦਰ ਸਰਕਾਰ ਨੇ ਜਥਾ ਨਾ ਭੇਜਣ ਦਾ ਹਾਲਾਂਕਿ ਫੈਸਲਾ ਲਿਆ ਸੀ, ਕਿਉਂਕਿ ਹਰ ਸਾਲ ਹੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜੋ ਜਥਾ ਹੈ Pakistan ਜਾਂਦਾ ਹੈ। Pakistan ਸਥਿਤ Nankana Sahib ਜਾਂ ਹੋਰ ਗੁਰੂ ਸਥਾਨ ਨੇ, ਜੋ ਗੁਰਦੁਆਰੇ ਨੇ, ਉੱਥੇ ਜਾ ਕੇ ਦਰਸ਼ਨ ਕੀਤੇ ਜਾਂਦੇ ਨੇ। ਪਰ ਇਸ ਵਾਰ ਜਿਵੇਂ ਹੀ ਜੰਗ ਦੇ ਕਾਰਨ ਭਾਰਤ ਤੇ Pakistan ਦੇ ਵਿਚਾਲੇ ਉਸ ਤੋਂ ਬਾਅਦ ਹਾਲਾਤ ਬਣੇ, ਕਈ ਵੱਡੇ ਫੈਸਲੇ Pakistan ਦੇ ਖਿਲਾਫ ਭਾਰਤ ਸਰਕਾਰ ਦੇ ਵੱਲੋਂ ਲਏ ਗਏ ਤੇ ਇਸ ਦੇ ਵਿਚਾਲੇ ਪਹਿਲਾਂ ਕੇਂਦਰ ਸਰਕਾਰ ਨੇ ਜਥੇ ਨਾ ਭੇਜਣ ਦਾ ਫੈਸਲਾ ਲਿਆ ਸੀ। ਪਰ ਹੁਣ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਨੀਰਜ ਕੁਮਾਰ ਜੁੜ ਚੁੱਕੇ ਨੇ। ਆ ਨੀਰਜ, ਕੀ ਕੋ ਜਾਣਕਾਰੀ? ਪਹਿਲਾਂ ਹਾਲਾਂਕਿ ਕੇਂਦਰ ਸਰਕਾਰ ਨੇ ਜਥੇ ਨਾ ਭੇਜਣ ਦਾ ਫੈਸਲਾ ਲਿਆ ਸੀ, ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦਿੱਤੀ ਹੈ। ਕੀ ਕੋ ਜਾਣਕਾਰੀ ਹੈ?
देखिए, भारत Pakistan की मौजूदा मौजूदा स्थिति की वजह से इस सिख जत्थे को जाने की अनुमति नहीं दी गई थी, लेकिन अब जो जानकारी मिली है सरकार की तरफ से, जो सूत्रों के हवाले से News eighteen Punjab को पता चला, उसके मुताबिक इस जत्थे को नवंबर महीने में इस जत्थे को जाना है, तो नवंबर महीने में प्रकाश पर्व के मौके पर इन्हें जाने की इजाजत दे दी गई है और सुरक्षा कारणों से सरकार की तरफ से रोका गया था। हमें जो सूत्रों से जानकारी मिले उसके मुताबिक इस जत्थे को सरकार ने जाने की अनुमति दी है। और इसमें देखिए, मुख्य रोल जो होता है गृह मंत्रालय और विदेश मंत्रालय का, दोनों का होता है और सुरक्षा कारणों का जो विवरण देखता है वो गृह मंत्रालय देखता है। तो सुरक्षा कारणों से पहले रोका गया था, लेकिन अब जो जानकारी मिल रही है सूत्रों से, उसके मुताबिक इस जत्थे को जाने की इजाजत दी जाएगी।
ਆ ਠੀਕ ਹੈ ਨੀਰਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੁੜ ਚੁੱਕੇ ਨੇ। ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ News eighteen Punjab ਤੇ। ਗਰੇਵਾਲ ਸਾਹਿਬ, ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਕਿ ਕੇਂਦਰ ਸਰਕਾਰ ਨੇ ਜਥੇ ਨੂੰ Pakistan ਜਾਣ ਦੀ ਮਨਜ਼ੂਰੀ ਦੇ ਦਿੱਤੀ ਹੈ। ਤੁਹਾਡਾ ਇਸ ਤੇ ਰਿਐਕਸ਼ਨ?
ਦੇਖੋ, ਰਿਐਕਸ਼ਨ ਤਾਂ ਚੰਗੀ ਗੱਲ ਆ, ਕਿਉਂਕਿ ਅਸੀਂ ਅੱਗੇ ਵੀ ਇਹ ਗੱਲ ਕਹੀ ਸੀ ਕਿ ਜਥਾ ਜਾਣ ਦੇ ਨਾਲ ਦੇਸ਼ ਦੇ ਅੰਦਰ ਜਿਹੜੀ ਕੁੜੱਤਣ ਘਟਦੀ ਆ, ਸਾਡੇ ਆਵਾਮ ਉਧਰ ਦਾ ਤੇ ਇੱਧਰ ਦਾ ਆਪਸੀ ਮਿਲਦੇ ਆ। ਅਸੀਂ ਚਾਹਾਂਗੇ ਕਿ ਸਰਹੱਦ ਤੇ ਸ਼ਾਂਤੀ ਰਵੇ।
ਜੀ।
ਸੋ ਅਸੀਂ ਇਸ ਗੱਲ ਲਈ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਦੋ ਜਿਹੜੀ ਜਿਹੜੀਆਂ ਸੰਸਥਾਵਾਂ, ਜਿਹੜੀਆਂ ਕਿ ਚੁਣੀਆਂ ਹੋਈਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ ਤੇ ਦਿੱਲੀ ਕਮੇਟੀ ਨੂੰ ਜਥਾ ਲਿਜਾਣ ਦੀ ਇਜਾਜ਼ਤ ਦਿੱਤੀ ਆ।
ਗਰੇਵਾਲ ਸਾਹਿਬ, ਐਸਜੀਪੀਸੀ ਨੂੰ ਇਹ ਕਦੋਂ ਇਹ ਮੈਸੇਜ ਮਿਲਿਆ, ਕਦੋਂ ਜਾਣਕਾਰੀ ਮਿਲੀ ਹੈ ਸਰਕਾਰ ਤੋਂ?
ਦੇਖੋ, ਸੂਤਰ ਦਾ ਹੀ ਜਾਣਕਾਰੀ ਆ, ਹਾਲੇ ਸਾਡੇ ਕੋਲ ਚਿੱਠੀ ਨਹੀਂ ਪਹੁੰਚੀ, ਪਰ ਚਲੋ ਪੁਖਤਾ ਜਾਣਕਾਰੀ ਆ।
ਠੀਕ ਹੈ। ਹੂੰ
ਸੋ ਦੂਸਰੀ ਗੱਲ ਇਹ ਹੈ ਕਿ ਉਹਨਾਂ ਨੇ ਜਿਹੜੀ ਜਿਹੜੀ ਸਟੇਟ ਦੀ ਗਵਰਨਮੈਂਟ ਆ, ਉਹਨਾਂ ਨੂੰ ਉਹ ਇਹਨਾਂ ਦੀ ਜਾਣੀ ਪ੍ਰਪੋਜ਼ਲ ਭੇਜਣਗੇ ਸੈਂਟਰ ਨੂੰ ਕਿ ਹਾਂ ਜੀ ਇਹ ਜਥਾ ਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਠੀਕ ਹੈ।
ਸੋ ਉਹਨਾਂ ਨੇ ਇਨਵੋਲਵ ਕਰ ਲਿਆ ਸਟੇਟ ਦੀ ਸਰਕਾਰ ਨੂੰ। ਉਹ ਚਲੋ ਸਰਕਾਰ ਦੀ ਆਪੋ ਆਪਣੀ ਪ੍ਰਕਿਰਿਆ ਵਾ, ਉਹਨਾਂ ਨੇ ਆਪਣੀ ਸੇਫ ਸਾਈਡ ਕਿੱਦਾਂ ਕਰਨੀ ਹੈ ਜਾਂ ਨਹੀਂ ਹੈ, ਉਹ ਵੱਖਰੀ ਗੱਲ ਆ।
ਹੂੰ
ਪਰ ਚਲੋ ਇਸ ਦੇ ਵਿੱਚ ਇਹ ਚੰਗੀ ਖਬਰ ਆ, ਸਿੱਖ ਅਵਾਮ ਦੇ ਅੰਦਰ ਇਸ ਗੱਲ 'ਚ ਰਾਹਤ ਮਿਲੀ ਹੈ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਵਾ ਉਹ ਸਿੱਖਾਂ ਦੇ ਵਾਸਤੇ ਵੱਡੀ ਮਹੱਤਤਾ ਰੱਖਦਾ ਤੇ ਵੱਡੀ ਗਿਣਤੀ ਵਿੱਚ ਵਿਦੇਸ਼ਾਂ ਤੋਂ ਸਿੱਖ ਜਿਹੜਾ ਵਾ ਉਹ Nankana Sahib ਪਹੁੰਚਦਾ।
ਜੀ।
ਸੋ ਉੱਥੇ ਸਾਡੀ ਵੀ ਇੱਧਰੋਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਜਥਾ ਜਿਹੜਾ ਨਿਰੰਤਰ ਜਾਂਦਾ ਸੀ, ਉਸ ਨੂੰ ਜਿਹੜੀ ਇਹ ਇਜਾਜ਼ਤ ਦਿੱਤੀ ਗਈ ਹੈ, ਇੱਕ ਚੰਗੀ ਗੱਲ ਆ।
ਗਰੇਵਾਲ ਸਾਹਿਬ, ਅਜਿਹੀ ਤੁਹਾਡੇ ਕੋਲ ਕੋਈ ਜਾਣਕਾਰੀ ਹੋਵੇ ਕਿ ਕੀ ਕੋਈ ਗਿਣਤੀ ਵੀ ਤੈਅ ਕੀਤੀ ਗਈ ਹੈ ਕਿ ਕਿੰਨੇ ਜਥੇ ਜਾ ਸਕਦੇ ਨੇ, ਕਿੰਨੇ ਸ਼ਰਧਾਲੂ ਜਾ ਸਕਦੇ ਨੇ?
ਜੋ ਮੇਰੇ ਕੋਲ ਅਨਅਫੀਸ਼ੀਅਲ ਰਿਪੋਰਟ ਆ ਕਿ ਦੋਨਾਂ ਦਾ ਤਿੰਨ ਹਜ਼ਾਰ ਦਾ ਜਥਾ ਦੋਨਾਂ ਦਾ ਜਾਏਗਾ। ਇਹ ਕਨਫਰਮ ਹਾਲੇ ਜਦੋਂ ਚਿੱਠੀ ਆਈ।
ਨਹੀਂ, ਕੁੱਲ ਤੁਸੀਂ ਦੋਵੇਂ ਕਮੇਟੀਆਂ ਦਾ ਕਹਿ ਰਹੇ ਹੋ ਕਿ ਤਿੰਨ ਹਜ਼ਾਰ ਦਾ ਜਥਾ,
ਹਾਂ, ਜੋ ਜੋ ਮੈਨੂੰ ਜਾਣਕਾਰੀ ਮਿਲੀ ਸੁਣ, ਹਾਂ, ਇਹ ਇਹ ਸੁਣਨ ਵਿੱਚ ਮਿਲੀ ਆ, ਇਹਦੀ ਅਸਲ ਕੀ ਆ, ਜਿੰਨੀ ਦੇਰ ਕੋਈ ਚਿੱਠੀ ਪੱਤਰ ਨਹੀਂ ਆਉਂਦਾ ਉਹੀ ਜੀ।
ਯਾਨੀ ਕਿ ਪੰਦਰਾਂ ਪੰਦਰਾਂ ਸੌ ਹੋ ਗਿਆ। ਗਰੇਵਾਲ ਸਾਹਿਬ, ਜਦੋਂ ਪਹਿਲਾਂ ਇਹ ਫੈਸਲਾ ਲਿਆ ਗਿਆ ਸੀ ਕੇਂਦਰ ਸਰਕਾਰ ਦੇ ਜਥੇ ਨਾ ਭੇਜਣ ਦਾ, ਉਦੋਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਵੀ ਸ਼ਰਧਾਲੂਆਂ ਨੂੰ ਅਪੀਲ ਕੀਤੀ ਗਈ ਸੀ ਜਿਹੜੇ ਪਾਸਪੋਰਟ ਜਿਨ੍ਹਾਂ ਨੇ ਜਮ੍ਹਾਂ ਕਰਵਾਏ ਸਨ ਉਹ ਵਾਪਸ ਲੈ ਸਕਦੇ ਨੇ। ਕੀ ਉਹ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ? ਪਹਿਲਾਂ ਪਾਸਪੋਰਟ ਵਾਪਸ ਕਰ ਦਿੱਤੇ ਗਏ ਸਨ?
ਪਾਸਪੋਰਟ ਕਾਫੀ ਚਲੇ ਵੀ ਗਏ ਆ, ਕੁਛ ਰਹਿੰਦੇ ਵੀ ਹੋਣਗੇ, ਇਹ ਹੁਣ ਦੇਖਦੇ ਆ, ਕਿਉਂਕਿ ਅੱਜ ਅੱਜ ਜਿਹੜੀ ਜਾਣਕਾਰੀ ਮਿਲੀ ਆ, ਸਾਡਾ ਪ੍ਰਬੰਧ ਜਿਹੜਾ ਵਾ ਇਸ ਦੇ ਵਿੱਚ ਇੱਕ ਉਹ ਕਰੇਗਾ ਕਿ ਕਿੱਦਾਂ ਕਿੱਦਾਂ ਇਹ ਸਾਰਾ ਕਰਨਾ।
ਜੀ ਜੀ
ਤੇ ਪਰ ਇਹਦੇ ਵਿੱਚ ਇੱਕ ਜਿਹੜੀ ਮੱਦ ਉਹਨਾਂ ਨੇ ਪਾਈ ਆ ਕਿ ਸਟੇਟ ਦਾ ਜਿਹੜੀ ਹੋਮ ਡਿਪਾਰਟਮੈਂਟ ਆ, ਉਹ ਇਹਦੇ ਵਿੱਚ ਸਾਨੂੰ ਰਿਕਮੈਂਡੇਸ਼ਨ ਭੇਜੇਗਾ। ਉਹ ਅਸੀਂ ਇਸ ਗੱਲ ਲਈ ਜਿਹੜੀ ਇਹ ਨਵੀਂ ਇਹ ਨਵੀਂ ਮੱਦ ਆਈ ਆ, ਇਸ ਦੇ ਬਾਰੇ ਦੇ ਵਿੱਚ ਵੀ ਸਾਡੇ ਅਧਿਕਾਰੀ ਸਾਹਿਬਾਨ ਜਿਹੜਾ ਇਹ ਇਹ ਦੇਖਣਗੇ ਤੇ ਇਹਨੂੰ ਅੱਗੇ ਪਰਸੂ ਕਿੱਦਾਂ ਕਰਨਾ, ਇਹ ਪਤਾ ਲੱਗੇਗਾ।
ਹੂੰ ਠੀਕ ਹੈ। ਗਰੇਵਾਲ ਸਾਹਿਬ, ਤੁਸੀਂ ਤਾਂ ਬਹੁਤ ਨੇੜਿਓਂ ਪ੍ਰਕਿਰਿਆ ਨੂੰ ਜਾਣਦੇ ਹੋ, ਹਰ ਵਾਰੀ ਹਰ ਸਾਲ ਹੀ ਜਥੇ Pakistan ਭੇਜੇ ਜਾਂਦੇ ਨੇ। ਜੇਕਰ ਮੰਨ ਲਓ ਕੋਈ ਸ਼ਰਧਾਲੂ ਅੱਜ ਪਾਸਪੋਰਟ ਐਸਜੀਪੀਸੀ ਦੇ ਕੋਲ ਜਮ੍ਹਾਂ ਕਰਵਾਉਂਦਾ ਹੈ ਤਾਂ ਕਿੰਨੇ ਕੁ ਟਾਈਮ ਦੀ ਪੂਰੀ ਪ੍ਰਕਿਰਿਆ ਹੁੰਦੀ ਹੈ ਵੀਜ਼ਾ ਲੱਗਣ ਤੱਕ?
ਨਹੀਂ, ਦੇਖੋ, ਉਹ ਪ੍ਰਕਿਰਿਆ ਜਿਹੜੀ ਪਹਿਲੇ ਦੀ ਰੂਟੀਨ 'ਚ ਅਸੀਂ ਦੋ ਮਹੀਨੇ ਪਹਿਲਾਂ ਪਾਸਪੋਰਟ ਲੈਂਦੇ ਹਾਂ ਤੇ ਅਸੀਂ ਪਾਸਪੋਰਟ,
ਠੀਕ ਹੈ, ਮੰਨ ਲਓ ਪ੍ਰਕਾਸ਼ ਪੁਰਬ ਤੇ ਜਾਣਾ ਹੈ, ਉਸ ਤੋਂ ਦੋ ਮਹੀਨੇ ਪਹਿਲਾਂ ਉਹ ਜਮ੍ਹਾਂ ਕਰਵਾਉਣੇ ਪੈਂਦੇ ਪਾਸਪੋਰਟ।
ਹਾਂਜੀ ਹਾਂਜੀ, ਪਰ ਉਹਦੇ 'ਚ ਇੱਕ ਇਹ ਹੁੰਦੀ ਆ ਕਿ ਇਕੱਲੀ ਇਕੱਲੀ ਔਰਤ ਨਹੀਂ ਜਾ ਸਕਦੀ, ਉਸ ਦੇ ਨਾਲ ਉਹਦੇ ਪਰਿਵਾਰ ਦੇ ਮੈਂਬਰ ਜ਼ਰੂਰ ਹੋਣੇ ਚਾਹੀਦੇ, ਮੇਲ ਮੈਂਬਰ ਹੋਣੇ ਚਾਹੀਦੇ ਆ।
ਠੀਕ ਹੈ।
ਇਹ ਕੁਝ ਗੱਲਾਂ ਹੁੰਦੀਆਂ, ਇਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਫਿਰ ਉਹ ਸਰਕਾਰ ਕੋਲ ਭੇਜਿਆ ਜਾਂਦਾ, ਪੰਜਾਬ ਦੀ ਸਰਕਾਰ ਕੋਲੇ। ਉਹਨਾਂ ਦਾ ਜਿਹੜਾ ਉਹ ਫਿਰ ਹਰ ਹਰੇਕ ਜਿੰਨਾ ਵੀ ਜਿਹਨੇ ਵੀ ਜਾਣਾ ਵਾ, ਉਹਦੀ ਉਹ ਆਪਦੀ ਇਨਕੁਆਇਰੀ ਜਿਹੜੀ ਹੈ, ਇੰਟੈਲੀਜੈਂਸ ਇਨਕੁਆਇਰੀ ਕਰਾਉਂਦੇ ਆ ਸਾਰਿਆਂ ਦੀ।
ਹੂੰ ਜੀ।
ਤੇ ਉਸ ਤੋਂ ਬਾਅਦ ਫਿਰ ਜਿਹੜੀ ਹੈ ਵੀਜ਼ਾ ਸਾਨੂੰ ਭੇਜੇ ਜਾਂਦੇ ਆ, ਕਿਉਂਕਿ ਇਹ ਵੀਜ਼ਾ ਜਾਰੀ ਕਰਨਾ ਸ਼੍ਰੋਮਣੀ ਕਮੇਟੀ ਦੇ ਹੱਥ ਨਹੀਂ ਹੁੰਦਾ।
ਹੂੰ
ਇਹ ਵੀਜ਼ਾ ਜਿਹੜਾ ਵਾ ਜਿਹੜੀ ਸਾਡੀ ਇੰਟੈਲੀਜੈਂਸ ਰਿਪੋਰਟ ਜਾਏਗੀ ਸਰਕਾਰ ਵੱਲੋਂ ਤੇ ਉਹਨਾਂ ਦੀ ਸਰਕਾਰ ਫਿਰ ਉਹਨੂੰ ਮਨਜ਼ੂਰੀ ਦਿੰਦੀ ਹੈ।
ਜੀ
ਭਾਰਤ ਸਰਕਾਰ ਦੀ ਵੀ ਇਨਵੋਲਵਮੈਂਟ ਰਹਿੰਦੀ ਆ। ਸੋ ਇਸ ਕਰਕੇ ਇਹ ਅਸੀਂ ਤਾਂ ਪਾਸਪੋਰਟ ਭੇਜਣ ਤੱਕ ਦੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ ਠੀਕ ਹੈ।
ਸੋ ਪਰ ਕਾਫੀ ਹੱਦ ਤੱਕ ਜਿਹੜੇ ਮੰਨ ਲਓ ਉਹਨਾਂ ਨੂੰ ਵੀਜ਼ੇ ਮਿਲ ਜਾਂਦੇ ਆ। ਸੋ ਗਿਣਤੀ ਚਲੋ ਹੁੰਦੀ ਆ ਜਿਹੜੀ ਸਾਨੂੰ ਜਿੰਨੀ ਦਿੱਤੀ ਜਾਂਦੀ ਹੈ, ਅਸੀਂ ਉਸ ਤੋਂ ਜ਼ਿਆਦਾ ਪਾਸਪੋਰਟ ਲੈਂਦੇ ਹਾਂ ਤੇ ਕਰੀਬ ਦੋ ਮਹੀਨੇ ਪਹਿਲਾਂ ਲੈਂਦੇ ਹਾਂ ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਪ੍ਰਕਿਰਿਆ ਦੇ ਵਿੱਚ ਕਮੀ ਨਾ ਰਹੇ।
ਹੂੰ ਠੀਕ ਹੈ।
ਜੀ,
ਗਰੇਵਾਲ ਸਾਹਿਬ, ਕਿਹੜੇ ਕਿਹੜੇ ਗੁਰੂ ਘਰ ਇਸ ਦੇ ਵਿੱਚ ਸ਼ਾਮਲ ਹੁੰਦੇ ਨੇ? Nankana Sahib, ਇਸ ਤੋਂ ਇਲਾਵਾ ਕਿਹੜੇ ਕਿਹੜੇ ਗੁਰਧਾਮਾਂ ਦੇ ਸ਼ਰਧਾਲੂ ਇਸ ਦੌਰਾਨ ਦਰਸ਼ਨ ਕਰ ਸਕਦੇ ਨੇ?
ਉਹ Nankana Sahib ਤਾਂ ਜਾਂਦੇ ਹੀ ਆ, ਉਸ ਦੇ ਨਾਲ ਜਿਹੜੇ ਲਾਹੌਰ ਦੇ ਅੰਦਰ ਹੁੰਦੇ ਨੇ। ਬਾਕੀ ਸਮੇਂ-ਸਮੇਂ ਨਾਲ ਜਿਹੜੀ ਸਰਕਾਰ, Pakistan ਦੀ ਸਰਕਾਰ ਜਿਸ ਤਰ੍ਹਾਂ ਦੀ ਸਹੂਲਤ ਦਿੰਦੀ ਆ, ਜਿਵੇਂ ਪੰਜਾ ਸਾਹਿਬ ਜਾਣ ਦੀ ਸਪੈਸ਼ਲ ਟ੍ਰੇਨ ਦਿੰਦੀ ਆ ਜਾਂ ਸਪੈਸ਼ਲ ਬੱਸਾਂ ਦਿੰਦੀ ਆ, ਇਹ ਸਮੇਂ-ਸਮੇਂ ਨਾਲ ਹੁੰਦੀਆਂ ਰਹਿੰਦੀਆਂ।
ਹੂੰ ਜੀ। ਆ ਗਰੇਵਾਲ ਸਾਹਿਬ, ਜਿਵੇਂ ਮੁੜ ਤੋਂ ਇਹ ਫੈਸਲਾ ਲਿਆ ਗਿਆ ਕਿ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦਿੱਤੀ ਹੈ, ਕੀ ਜਿੰਨਾ ਤੁਸੀਂ ਕਹਿ ਰਹੇ ਹੋ ਕਿ ਪ੍ਰਕਿਰਿਆ ਨੂੰ ਸਮਾਂ ਲੱਗਦਾ, ਦੋ ਮਹੀਨੇ ਪਹਿਲਾਂ ਪਾਸਪੋਰਟ ਲਏ ਜਾਂਦੇ ਨੇ, ਹਾਂ ਹੁਣ ਕੀ ਉਹਨਾਂ ਵਕਤ ਹੈ, ਹੁਣ ਉਹਨਾਂ ਸਮਾਂ ਹੈ ਪੂਰੀ ਪ੍ਰਕਿਰਿਆ ਮੁਕੰਮਲ ਹੋਣ ਦਾ?
ਹਾਂ, ਕਿਉਂਕਿ ਪਾਸਪੋਰਟ ਦੇ ਲੈਣ ਦੀ ਸਾਡੇ ਕੋਲ ਪ੍ਰਕਿਰਿਆ ਸੀ, ਉਹਨਾਂ ਦੀ ਸਾਰੀ ਡਿਟੇਲ ਸਾਡੇ ਕੋਲ ਸੀਗੀ, ਅਸੀਂ ਸਿਰਫ ਭੇਜਣੀ ਹੋਈ ਆ। ਹੁਣ ਅਸੀਂ ਦੇਖਦੇ ਹਾਂ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੋਮ ਡਿਪਾਰਟਮੈਂਟ ਆ ਉਹ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਦਾ, ਕਿਉਂਕਿ ਇਹ ਇਹ ਜਿਹੜੀ ਗੱਲ ਹੈ ਪਹਿਲੀ ਵਾਰ ਆਈ ਹੈ ਤੇ ਪਰ ਉਹ ਉਹ ਪ੍ਰਕਿਰਿਆ ਹੋ ਜਾਏਗੀ, ਕੋਈ ਐਡੀ ਗੱਲ ਨਹੀਂ ਹੈਗੀ, ਕਿਉਂਕਿ ਕਾਫੀ ਟਾਈਮ ਪਿਆ ਸਾਡੇ ਕੋਲ।
ਜੀ। ਠੀਕ ਹੈ। ਹਾਂ ਠੀਕ ਹੈ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਇਹ ਸ਼ਰਧਾਲੂਆਂ ਦੇ ਨਾਲ ਜਥੇ ਨੂੰ ਲੈ ਕੇ ਜੁੜੀ ਹੋਈ ਹੈ ਵੱਡੀ ਖਬਰ ਹੈ ਕਿ ਕੇਂਦਰ ਸਰਕਾਰ ਨੇ ਜਥੇ ਨੂੰ ਜਾਣ ਦੀ ਮਨਜ਼ੂਰੀ ਦੇ ਦਿੱਤੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਥਾ Pakistan ਜਾਵੇਗਾ। ਗੁਰਪੁਰਬ ਮੌਕੇ ਪਾਕ ਸਥਿਤ ਗੁਰਧਾਮਾਂ ਦੇ ਦਰਸ਼ਨ ਜਥੇ ਵੱਲੋਂ ਕੀਤੇ ਜਾਣਗੇ। ਸਾਡੇ ਨਾਲ ਐਸਜੀਪੀਸੀ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜੇ। ਉਹਨਾਂ ਨੇ ਕਿਹਾ ਕਿ ਅਧਿਕਾਰਿਕ ਅਜੇ ਕੋਈ ਲੈਟਰ ਜਾਂ ਕੋਈ ਵੀ ਪੱਤਰ ਨਹੀਂ ਐਸਜੀਪੀਸੀ ਨੂੰ ਮਿਲਿਆ, ਪਰ ਅਨਅਫੀਸ਼ੀਅਲ ਇਹ ਜਾਣਕਾਰੀ ਹੈ ਕਿ ਪਰਮਿਸ਼ਨ ਇੱਕ ਤਾਂ ਐਸਜੀਪੀਸੀ ਨੂੰ ਦਿੱਤੀ ਗਈ ਹੈ ਤੇ ਇੱਕ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਦੋ ਕਮੇਟੀਆਂ ਨੇ ਜੋ ਸਿਰਮੌਰ ਸੰਸਥਾਵਾਂ ਨੇ ਸਿੱਖਾਂ ਦੀਆਂ, ਉਹਨਾਂ ਨੂੰ ਇਹ ਪਰਮਿਸ਼ਨ ਮਨਜ਼ੂਰੀ ਦਿੱਤੀ ਗਈ। ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ, ਅਨਅਫੀਸ਼ੀਅਲ ਜੋ ਜਾਣਕਾਰੀ ਉਹਨਾਂ ਦੇ ਕੋਲ ਪਹੁੰਚੀ ਹੈ ਕਿ ਕੁੱਲ ਦੋਵੇਂ ਕਮੇਟੀਆਂ ਮਿਲਾ ਕੇ ਤਿੰਨ ਹਜ਼ਾਰ ਸ਼ਰਧਾਲੂਆਂ ਦਾ ਜਥਾ ਜੋ ਕਿ Pakistan ਭੇਜ ਸਕਦੇ ਨੇ। ਹਾਲਾਂਕਿ ਅਫੀਸ਼ੀਅਲੀ ਜਾਣਕਾਰੀ ਐਸਜੀਪੀਸੀ ਦੇ ਕੋਲ ਮਿਲਣੀ ਬਾਕੀ ਹੈ। ਉਸ ਤੋਂ ਬਾਅਦ ਇੱਕ ਪੂਰੀ ਪ੍ਰਕਿਰਿਆ ਹੁੰਦੀ ਹੈ, ਸ਼ਰਧਾਲੂਆਂ ਦੇ ਵੱਲੋਂ ਐਸਜੀਪੀਸੀ ਦੇ ਕੋਲ ਪਾਸਪੋਰਟ ਜਮ੍ਹਾਂ ਕਰਵਾਏ ਜਾਂਦੇ ਨੇ। ਉਸ ਤੋਂ ਬਾਅਦ ਪ੍ਰਕਿਰਿਆ ਮੁਕੰਮਲ ਹੋਣ ਦੇ ਬਾਅਦ ਹੀ ਵੀਜ਼ਾ ਮਿਲਦਾ। ਵੀਜ਼ਾ ਮਿਲਣ ਤੋਂ ਬਾਅਦ ਚ ਸ਼ਰਧਾਲੂ ਜੋ ਕਿ Pakistan ਜਾ ਸਕਦੇ ਨੇ ਉੱਥੇ ਗੁਰਧਾਮਾਂ ਦੇ। ਉਹਦੇ ਵਿੱਚ ਵੀ ਇੱਕ ਫਿਕਸ ਹੁੰਦਾ ਹੈ, Nankana Sahib ਜਾਂ ਕਿਹੜੇ ਕਿਹੜੇ ਗੁਰਧਾਮ ਨੇ, ਕਿਹੜੇ ਕਿਹੜੇ ਗੁਰੂ ਘਰ ਨੇ ਜਿੱਥੇ ਸ਼ਰਧਾਲੂ ਜਾ ਸਕਦੇ ਨੇ। ਇੱਕ ਉਹ ਦਾਇਰਾ ਉਹਦੇ ਵਿੱਚ ਸੀਮਤ ਹੁੰਦਾ, ਉਸ ਦਾਇਰੇ ਦੇ ਵਿੱਚ ਰਹਿ ਕੇ ਸ਼ਰਧਾਲੂ ਗੁਰਧਾਮਾਂ ਦੇ ਦਰਸ਼ਨ ਕਰ ਸਕਦੇ ਨੇ। ਤਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ Pakistan ਜਾਵੇਗਾ Sikh Jatha, ਜੋ ਕਿ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗੁਰਪੁਰਬ ਮੌਕੇ ਪਾਕ ਸਥਿਤ ਗੁਰਧਾਮਾਂ ਦੇ ਦਰਸ਼ਨ ਨੇ ਜਥੇ ਦੇ ਵੱਲੋਂ ਕੀਤੇ ਜਾਣਗੇ। ਹਾਲਾਂਕਿ ਪਹਿਲਾਂ ਗੱਲ ਕਰੀਏ ਤਾਂ ਕੇਂਦਰ ਸਰਕਾਰ ਨੇ ਜਥੇ ਨਾ ਭੇਜਣ ਦਾ ਫੈਸਲਾ ਲਿਆ ਸੀ। ਉਸ ਤੋਂ ਬਾਅਦ ਐਸਜੀਪੀਸੀ ਸਣੇ ਅਕਾਲੀ ਦਲ, ਹੋਰਨਾਂ ਕਈ ਸਿੱਖ ਸੰਸਥਾਵਾਂ ਦੇ ਵੱਲੋਂ ਇਸ ਫੈਸਲੇ ਤੇ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਜੇ ਬਾਕੀ ਸਾਰਾ ਕੁਝ ਹੋ ਸਕਦਾ ਤਾਂ ਫਿਰ ਜਥੇ ਨੂੰ ਜਾਣ ਤੋਂ ਕਿਉਂ ਰੋਕਿਆ ਜਾ ਰਿਹਾ? ਇਸ ਤਰੀਕੇ ਦੇ ਸਵਾਲ ਚੁੱਕੇ ਜਾਂਦੇ ਨੇ। ਤੇ ਹੁਣ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ Sikh Jatha Pakistan ਜਾਵੇਗਾ। ਤਾਂ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਹੋਈ ਬਹੁਤ ਵੱਡੀ ਖਬਰ ਹੈ, ਕਿਉਂਕਿ ਹਰ ਸਾਲ ਹੀ ਸ਼ਰਧਾਲੂਆਂ ਦੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਵੀ ਕੀਤਾ ਜਾਂਦਾ ਹੈ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦੇ ਵੱਲੋਂ ਐਸਜੀਪੀਸੀ ਦੇ ਕੋਲ ਪਾਸਪੋਰਟ ਜਮ੍ਹਾਂ ਵੀ ਕਰਵਾਏ ਜਾਂਦੇ ਨੇ, ਕਿਉਂਕਿ ਹਰ ਇੱਕ ਦੀ ਇਹ ਇਹ ਤਾਂਘ ਹੁੰਦੀ ਹੈ ਕਿ ਖਾਸ ਤਰ੍ਹਾਂ ਦੇ ਅਜਿਹੇ ਮੌਕੇ ਜਦੋਂ ਉਹ ਵੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮੌਕੇ, ਕਿਉਂਕਿ Nankana Sahib ਜੋ ਕਿ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ, ਤੇ ਹਰੇਕ ਸ਼ਰਧਾਲੂ ਦੀ ਇਹ ਅਰਦਾਸ ਵੀ ਹੁੰਦੀ, ਖੁਆਇਸ਼ ਵੀ ਹੁੰਦੀ ਹੈ ਕਿ ਉੱਥੇ ਜਾ ਕੇ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣ। ਤੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਹਰ ਸਾਲ ਹੀ ਜੋ ਕਿ ਦਰਸ਼ਨ ਕਰਨ ਦੇ ਲਈ Pakistan ਜਥੇ ਦੇ ਰੂਪ ਦੇ ਵਿੱਚ ਜਾਂਦੇ ਨੇ। ਪਰ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਜਿਸ ਤਰੀਕੇ ਦੇ ਹਾਲਾਤ ਬਣੇ, ਭਾਰਤ ਤੇ Pakistan ਦੇ ਵਿਚਾਲੇ ਜੰਗ ਵਰਗੀ ਸਥਿਤੀ ਬਣੀ, ਉਸ ਤੋਂ ਬਾਅਦ ਚ ਕਈ ਸਖਤ ਫੈਸਲੇ ਭਾਰਤ ਸਰਕਾਰ ਦੇ ਵੱਲੋਂ Pakistan ਦੇ ਖਿਲਾਫ ਲਏ ਗਏ, ਕਿਉਂਕਿ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਕੀਤੀ ਹੈ, ਉਸ ਤੋਂ ਕਰਤਾਰਪੁਰ ਸਾਹਿਬ ਲਾਂਘਾ ਲਗਾਤਾਰ ਬੰਦ ਹੈ। ਹਾਲਾਂਕਿ ਉਸ ਤੋਂ ਬਾਅਦ ਅਜੇ ਤੱਕ ਉਹ ਲਾਂਘੇ ਨੂੰ ਨਹੀਂ ਖੋਲ੍ਹਿਆ ਗਿਆ। ਤਾਂ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਜਥੇ ਨਾ ਭੇਜਣ ਦਾ ਫੈਸਲਾ ਲਿਆ ਗਿਆ ਸੀ ਕਿ ਉਸ ਦੇ ਵਿੱਚ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਸੀ, ਕਿਹਾ ਗਿਆ ਸੀ ਕਿ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਇਸ ਵਾਰ ਜਥੇ ਜਿਹੜੇ ਕਿ ਨਾ ਭੇਜੇ ਜਾਣ, ਜੋ ਕਿ ਕੇਂਦਰੀ ਗ੍ਰਹਿ ਮੰਤਰਾਲੇ ਦੇ ਵੱਲੋਂ ਪੰਜਾਬ ਸਣੇ ਹੋਰਨਾਂ ਸੂਬਿਆਂ ਦੀਆਂ ਸਰਕਾਰਾਂ ਨੂੰ ਬਕਾਇਦਾ ਚਿੱਠੀ ਲਿਖੀ ਜਾਂਦੀ ਹੈ। ਪਰ ਜਿਵੇਂ ਹੀ ਐਸਜੀਪੀਸੀ ਦੇ ਵੱਲੋਂ ਹੋਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਫੈਸਲੇ ਤੇ ਇਤਰਾਜ਼ ਜਤਾਇਆ ਜਾਂਦਾ ਹੈ, ਸਵਾਲ ਚੁੱਕੇ ਜਾਂਦੇ ਨੇ, ਤਾਂ ਹੁਣ ਇਹ ਖਬਰ ਸਾਹਮਣੇ ਆਈ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ Pakistan ਜਾਵੇਗਾ Sikh Jatha. ਜੋ ਕਿ ਸਾਡੇ ਨਾਲ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਵੀ ਜੁੜੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ, ਅਨਅਫੀਸ਼ੀਅਲ ਹਾਲਾਂਕਿ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿਉਂਕਿ ਲਿਖਤੀ ਤੌਰ ਤੇ ਉਹਨਾਂ ਦੇ ਕੋਲ ਅਜਿਹੀ ਕੋਈ ਜਾਣਕਾਰੀ ਨਹੀਂ ਪਹੁੰਚੀ, ਪਰ ਉਹਨਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਤੇ ਦਿੱਲੀ ਗੁਰਦੁਆਰਾ ਕਮੇਟੀ ਨੂੰ ਇਹ ਮਨਜ਼ੂਰੀ ਦਿੱਤੀ ਗਈ ਹੈ। ਦੋਵੇਂ ਕਮੇਟੀਆਂ ਦੇ ਮਿਲਾ ਕੇ ਤਿੰਨ ਹਜ਼ਾਰ ਸ਼ਰਧਾਲੂਆਂ ਦਾ ਜਥਾ ਜੋ ਕਿ Pakistan ਜਾ ਸਕਦਾ ਹੈ। ਖੈਰ ਹੁਣ ਵੇਖਣਾ ਹੋਵੇਗਾ, ਕਿਉਂਕਿ ਐਸਜੀਪੀਸੀ ਦੇ ਵੱਲੋਂ ਜਦੋਂ ਕੇਂਦਰ ਸਰਕਾਰ ਨੇ ਫੈਸਲਾ ਲਿਆ ਉਸ ਤੋਂ ਬਾਅਦ ਸ਼ਰਧਾਲੂਆਂ ਨੂੰ ਕਹਿ ਦਿੱਤਾ ਗਿਆ ਸੀ ਕਿ ਜਿਨ੍ਹਾਂ ਨੇ ਪਾਸਪੋਰਟ ਜਮ੍ਹਾਂ ਕਰਵਾਏ ਨੇ ਉਹ ਵਾਪਸ ਲੈ ਕੇ ਜਾ ਸਕਦੇ ਨੇ। ਤਾਂ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਕਈ ਸ਼ਰਧਾਲੂ ਪਾਸਪੋਰਟ ਵਾਪਸ ਲੈ ਵੀ ਗਏ, ਕਈਆਂ ਦੇ ਪਾਸਪੋਰਟ ਅਜੇ ਪਏ ਵੀ ਹੋਏ ਨੇ। ਉਹਨਾਂ ਨੇ ਕਿਹਾ ਕਿ ਅਜੇ ਵੀ ਸਮਾਂ ਹੈ ਕਿ ਪੂਰੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਦਾ, ਪੂਰੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਹੀ ਕਿਉਂਕਿ Pakistan ਜਾਣ ਦਾ ਜਥੇ ਦਾ ਸ਼ਰਧਾਲੂਆਂ ਦਾ ਰਾਹ ਸਾਫ਼ ਹੁੰਦਾ ਹੈ।